ਹਰ ਕੋਈ ਆਪਣਾ ਮੋਬਾਈਲ ਖੋਲ ਕੇ ਉਹਨੂੰ ਵੀਡੀਓ ਬਣਾਉਣ ਲੱਗ ਜਾਂਦਾ। ਇਹ ਨਹੀਂ ਹੈ ਕਿ ਉੱਥੇ ਇਨਸਾਨ ਦੀ ਅਸੀਂ ਮਦਦ ਕਰ ਦਈਏ। ਇੱਕ ਤੇਰਾਂ ਸਾਲ ਦੀ ਬੱਚੀ, ਅੱਠ ਸਾਲ, ਨੌ ਸਾਲ, ਇੱਕ ਤਾਂ ਮੁੰਡਾ ਚਾਰ ਸਾਲ ਦਾ ਸੀ। ਸਾਡੀ ਵੀਡੀਓ ਤਾਂ ਇਹ ਮਿਲੀਅਨ ਚ ਚੱਲੂਗੀ, ਇਹਦੇ ਤੋਂ ਤਾਂ ਅਸੀਂ ਬਈ ਕਿੰਨੇ ਕੁ ਪੈਸੇ ਵੱਟ ਲਓਗੇ ਯਾਰ,
ਵਧੀਆ ਗੱਲ।
ਕਿੰਨੇ ਕੁ ਪੈਸੇ ਵੱਟ ਲਓਗੇ? ਤੇ ਉਹ ਪੈਸੇ ਵੱਟ ਕੇ ਜੇ ਤੁਹਾਨੂੰ ਮੰਨ ਲਓ ਤੁਸੀਂ ਪੰਜਾਹ ਹਜ਼ਾਰ ਵੀ ਇੱਕ ਵੀਡੀਓ ਤੋਂ ਕਮਾ ਲਿਆ ਜਾਂ ਵੀਹ ਹਜ਼ਾਰ ਕਮਾ ਲਿਆ, ਉਹ ਕੀ ਕਮਾਇਆ ਯਾਰ ਤੁਸੀਂ? ਕਿਸੇ ਦੀ ਜਾਨ ਦਾ ਤਮਾਸ਼ਾ ਬਣਾ ਕੇ ਤੁਸੀਂ ਉਹ ਪੈਸੇ ਕਮਾਏ। ਜਦੋਂ ਇਹ ਗਏ ਉੱਥੇ ਪੱਥਰ ਦੇ ਉੱਤੇ, ਉਹ ਤਾਂ ਪਾਣੀ ਉਹ ਨਹੀਂ ਸੀ, ਬਿਲਕੁਲ ਆਰਾਮ ਦੇ ਨਾਲ ਚਲੇ ਗਏ। ਦੇਖਦੇ ਦੇਖਦੇ ਮਿੰਟਾਂ ਸਕਿੰਟਾਂ 'ਚ ਪਾਣੀ ਆ ਗਿਆ, ਉੱਤੋਂ ਲੰਘਣ ਦਾ ਵੀ ਸਮਾਂ ਵਾਪਸ ਨਹੀਂ ਮਿਲਿਆ। ਇਸੇ ਕਰਕੇ ਇਹ ਅੱਜ ਕਿਹਾ ਜਾ ਰਿਹਾ ਪੂਰੇ ਦੇਸ਼ 'ਚ ਕਿ ਜੇ ਇੱਥੇ ਜੇ ਕੋਈ ਸਰਦਾਰ ਹੁੰਦਾ ਨਾ, ਤਾਂ ਇੱਕ ਅੱਧੇ ਬੱਚੇ ਨੂੰ ਤਾਂ ਉਹ ਬਚਾ ਲੈਂਦਾ, ਵਾਕਈ ਬਚਾ ਲੈਂਦਾ। ਗੱਲ ਇਹ ਹੈ, ਸਰਦਾਰ ਮੌਤ ਨੂੰ ਮਖੌਲ ਕਰਨਾ ਜਾਣਦੇ ਨੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਜੀ ਤੁਹਾਡੇ ਸਾਹਮਣੇ ਜੋ ਕੋਈ ਮਰਦਾ, ਜੇ ਤੁਸੀਂ ਉੱਥੇ ਖੜੇ ਹੋ ਨਾ, ਤਾਂ ਤੁਸੀਂ ਉਸੇ ਟਾਈਮ ਮਰ ਗਏ। ਦਸਤਾਰ ਵਾਲਾ ਅਸੀਂ ਤਾਂ ਕਹਿ ਰਹੇ ਹਾਂ ਕਿ ਮਤਲਬ ਪੰਜਾਬੀ ਹੁੰਦਾ, ਸਿੱਖ ਹੁੰਦਾ, ਕੋਈ ਕੌਮ ਦਾ ਬੰਦਾ ਹੁੰਦਾ, ਕਿਉਂ ਹੁੰਦਾ?
ਦਲੇਰ ਦਲੇਰ ਬਿਲਕੁਲ,
ਕਿਉਂ ਦਲੇਰ ਹੈ। ਇਹ ਨਹੀਂ ਵੀ ਪੱਗ ਕਰਕੇ ਅਸੀਂ ਕਹਿ ਰਹੇ ਹਾਂ, ਕਿਉਂਕਿ ਦਲੇਰ ਨੇ ਇਹ ਸਰਦਾਰ, ਕਿਉਂਕਿ ਕੌਮ ਦਲੇਰਾਂ ਦੀ ਹੈ।
ਮੌਤ ਨੂੰ ਮਖੌਲਾ ਕਰਦੇ ਆ। ਬੀਤੇ ਦਿਨ ਹੀ ਪੁਣੇ 'ਚ ਇੱਕ ਵੱਡਾ ਦਰਦਨਾਕ ਹਾਦਸਾ ਦੇਖਣ ਨੂੰ ਮਿਲਿਆ ਕਿ ਇੱਕੋ ਪਰਿਵਾਰ ਦੇ ਪੰਜ ਜੀ ਹੈ ਜਿਹੜੇ ਉਹ ਪਾਣੀ ਵਿੱਚ ਰੁੜ ਗਏ। ਤਾਂ ਇਸ ਘਟਨਾ ਤੋਂ ਬਾਅਦ ਹੁਣ ਵੱਡੇ ਜਿਹੜੇ ਆ ਸਵਾਲ ਖੜੇ ਹੋ ਰਹੇ ਆ ਜਾਂ ਵੱਡੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਜੇਕਰ ਉੱਥੇ ਇੱਕ ਵੀ ਸਰਦਾਰ ਹੁੰਦਾ ਤਾਂ ਸ਼ਾਇਦ ਇਹਨਾਂ ਪੰਜ ਪਰਿਵਾਰ ਦੇ ਜੀਆਂ ਵਿੱਚੋਂ ਕੋਈ ਨਾ ਕੋਈ ਸ਼ਖਸ ਜ਼ਰੂਰ ਬਚਦਾ। ਇਸ ਤੇ ਗੱਲਬਾਤ ਕਰਾਂਗੇ, ਸਾਡੇ ਸੀਨੀਅਰ ਪੱਤਰਕਾਰ ਨੇ ਰਾਵ ਵਰਿੰਦਰ ਬੈਨੀਪਾਲ ਜੀ। ਰਾਵ ਵਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਇੱਕ ਇਹ ਦਰਦਨਾਕ ਘਟਨਾ ਵਾਪਰੀ ਹੈ ਤੇ ਇਸ ਘਟਨਾ ਤੋਂ ਬਾਅਦ ਹੁਣ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ, ਜੋ ਸਵਾਲ ਖੜੇ ਹੋ ਰਹੇ ਆ ਕਿ ਜੇਕਰ ਕੋਈ ਵੀ ਪੰਜਾਬੀ ਜਾਂ ਸਰਦਾਰ ਬੰਦਾ ਉੱਥੇ ਹੁੰਦਾ ਤਾਂ ਸ਼ਾਇਦ ਪਰਿਵਾਰ ਨੂੰ ਉੱਥੇ ਬਚਾ ਸਕਦਾ ਸੀ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਬਚਾ ਸਕਦਾ ਸੀ?
ਬਿਲਕੁਲ ਸਤਨਾਮ, ਇਹ ਦੇਖੋ ਹੁਣ ਜਦੋਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਤਾਂ ਹੁਣ ਲੋਕ ਕਹਿ ਰਹੇ ਨੇ ਕਿ ਯਾਰ ਜੇ ਸ਼ਾਇਦ ਕੋਈ ਪੱਗ ਵਾਲਾ ਉੱਥੇ ਹੁੰਦਾ ਨਾ, ਤਾਂ ਉਹ ਸ਼ਾਇਦ ਕੋਸ਼ਿਸ਼ ਕਰਦਾ, ਕਿਉਂਕਿ ਇੱਥੇ ਅਸੀਂ ਦੇਖ ਰਹੇ ਹਾਂ ਇਹ ਉੱਨੀ ਪਰਿਵਾਰਕ ਮੈਂਬਰ ਸੀਗੇ ਇਹ ਜਿਹੜੇ ਆਏ ਸੀਗੇ। ਜੇ ਆਪਾਂ ਕਹੀਏ ਕਿ ਵੀ ਕੋਈ ਨਾਲ ਦਾ ਨਹੀਂ ਸੀ, ਤੇ ਇਹਨਾਂ ਦਾ ਫਿਰ ਵੀ ਜਿਗਰਾ ਨਹੀਂ ਹੋਇਆ ਕਿ ਇਹ ਕੋਈ ਹੀਲਾ ਵਸੀਲਾ ਕਰ ਲੈਂਦੇ, ਕੁਛ ਤਾਂ ਕਰ ਲੈਂਦੇ।
ਜੀ।
ਦੇਖੋ ਤੁਹਾਡੇ ਅੱਖਾਂ ਦੇ ਮੂਹਰੇ ਤੁਹਾਡੇ ਪਰਿਵਾਰਕ ਮੈਂਬਰ, ਤੁਹਾਨੂੰ ਪਤਾ ਕਿ ਪਾਣੀ 'ਚ ਇਹਨਾਂ ਨੇ ਰੁੜ ਜਾਣਾ, ਇੱਕ ਮਿੰਟ ਬਾਅਦ ਵੀ ਰੁੜ ਸਕਦੇ, ਦੋ ਮਿੰਟ ਬਾਅਦ ਵੀ ਰੁੜ ਸਕਦੇ ਨੇ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਉਹ ਵੀਡੀਓ ਨਹੀਂ ਦੇਖ ਸਕਦੇ। ਜਿਹੜਾ ਕੋਈ ਇਮੋਸ਼ਨਲ ਇਮੋਸ਼ਨਲ ਇਨਸਾਨ ਹੈ ਨਾ, ਭਾਵੁਕਤਾ ਜਿਹਦੇ ਦਿਲ 'ਚ ਹੈਗੀ ਆ, ਉਹਦਾ ਦਿਲ ਨਾ ਪਸੀਜਿਆ ਜਾਊਗਾ ਉਸ ਚੀਜ਼ ਨੂੰ ਦੇਖ ਕੇ।
ਹੂੰ
ਉਹ ਚੀਜ਼ ਦੇਖਣੀ ਕਿਉਂ ਪਈ?
ਕਿਉਂਕਿ ਕੁਝ ਜਿਹੜੇ ਲਾਹਨਤੀ ਲੋਕ ਸੀ ਸਤਨਾਮ, ਉੱਥੇ ਵੀਡੀਓ ਬਣਾ ਰਹੇ ਸੀ। ਉਹਨਾਂ ਨੇ ਬਚਾਉਣ ਦੀ ਜਗ੍ਹਾ ਇਹ ਸਮਝਿਆ ਕਿ ਵਾਹ ਜੀ ਵਾਹ, ਇਹ ਇਹ ਤਾਂ ਇੱਕ ਲਾਈਵ ਹੈ, ਇਹ ਤਾਂ ਇੱਕ ਜਿਉਂਦੀ ਜਾਗਦੀ ਇੱਕ ਬਹੁਤ ਵੱਡੀ ਘਟਨਾ ਜਾਂ ਫਿਲਮ ਬਣ ਗਈ ਹੈ, ਕੈਮਰੇ ਤੇ ਰਿਕਾਰਡ ਕਰਦੇ ਆ, ਕਿਵੇਂ ਉਹ ਬਚਣਗੇ, ਨਹੀਂ ਬਚਣਗੇ, ਕਿਵੇਂ ਉਹ ਰੁੜਨਗੇ, ਕਿਵੇਂ ਉਹ ਮਰਨਗੇ। ਮਤਲਬ ਇਹ ਚੀਜ਼ ਹੋਈ ਆ ਉੱਥੇ। ਇਹ ਵੱਡਾ ਦੁਖਾਂਤ ਹੈ, ਸਭ ਤੋਂ ਵੱਡਾ ਦੁਖਾਂਤ ਹੈ ਕਿ ਕਿਤੇ ਵੀ ਕੁਝ ਹੁੰਦਾ ਹੈ, ਹਰ ਕੋਈ ਆਪਣਾ ਮੋਬਾਈਲ ਖੋਲ੍ਹ ਕੇ ਉਹਨੂੰ ਵੀਡੀਓ ਬਣਾਉਣ ਲੱਗ ਜਾਂਦਾ। ਇਹ ਨਹੀਂ ਹੈ ਕਿ ਉੱਥੇ ਇਨਸਾਨ ਦੀ ਅਸੀਂ ਮਦਦ ਕਰ ਦਈਏ, ਕਿ ਸ਼ਾਇਦ ਤੁਹਾਡੇ ਮਦਦ ਦੇ ਨਾਲ ਜਾਂ ਜੇ ਤੁਸੀਂ ਕ੍ਰੀਏਟਿਵ ਹੋ ਤਾਂ ਸ਼ਾਇਦ ਤੁਸੀਂ ਇਹ ਵੀਡੀਓ ਬਣਾਉਣ ਤੋਂ ਵਿਹਲੇ ਹੁੰਦੇ ਨਾ, ਤਾਂ ਸ਼ਾਇਦ ਤੁਸੀਂ ਕੋਈ ਆਈਡੀਆ ਹੀ ਦੇ ਦਿੰਦੇ ਯਾਰ ਉਹਨਾਂ ਨੂੰ ਵੀ ਬਈ ਐ ਨਹੀਂ ਐ ਕਰ ਲਓ, ਕੱਪੜੇ ਸੁੱਟ ਲਓ ਆਪਣੇ ਕੱਪੜੇ, ਤੁਸੀਂ ਕਿੰਨੇ ਬੰਦੇ ਹੋ ਯਾਰ, ਤੁਸੀਂ ਆਪਣੇ ਕੱਪੜੇ ਖੋਲ੍ਹ ਲਓ, ਠੀਕ ਹੈ, ਪੈਂਟਾਂ ਖੋਲ੍ਹ ਲਓ, ਸ਼ਰਟਾਂ ਖੋਲ੍ਹ ਲਓ, ਗੱਠ ਮਾਰ ਲਓ ਉਹਨੂੰ, ਇੱਕ ਲਸ ਤਾਂ ਰੱਸੀ ਫੇਰ ਵੀ ਬਣ ਜਾਂਦੀ ਹੈ।
ਹੂੰ ਕੋਈ ਕੱਪੜਾ ਹੀ ਸੁੱਟ ਦੋ। ਹੂੰ
ਤੇ ਉਹ ਇੱਕ ਬੰਦਾ ਆਪਣੇ ਬੰਨ ਕੇ ਸਰੀਰ ਦੇ ਨਾਲ ਯਾਰ ਅੱਗੇ ਨੂੰ ਉਹਨਾਂ ਦੇ ਕੋਲ ਜਾ ਤਾਂ ਸਕਦਾ ਸੀ। ਦੇਖੋ ਬਹੁਤ ਸਤਨਾਮ ਉਹ ਦੇਖਿਆ ਨਹੀਂ ਗਿਆ ਯਾਰ, ਜਿਹੜੇ ਛੋਟੇ ਛੋਟੇ ਬੱਚੇ ਸੀ, ਇੱਕ ਤੇਰਾਂ ਸਾਲ ਦੀ ਬੱਚੀ, ਅੱਠ ਸਾਲ, ਨੌ ਸਾਲ, ਇੱਕ ਤਾਂ ਮੁੰਡਾ ਚਾਰ ਸਾਲ ਦਾ ਸੀ ਸਿਰਫ। ਇਹਨਾਂ ਦਾ ਵਿਚਾਰਿਆਂ ਨੇ ਹਜੇ ਜ਼ਿੰਦਗੀ ਦੇਖਣੀ ਸੀ। ਉਹ ਗਲਤੀ ਇਹ ਹੋ ਗਈ ਕਿ ਉੱਥੇ ਤੱਕ ਪਹੁੰਚ ਗਏ, ਉਦੋਂ ਪਾਣੀ ਘੱਟ ਸੀ, ਇੱਕੋ ਦਮ ਉੱਤੇ ਜਿਹੜਾ ਡੈਮ ਆ ਉਧਰੋਂ ਵੀ ਪਾਣੀ ਆ ਜਾਂਦਾ, ਮੀਂਹ ਪੈ ਰਿਹਾ ਸੀ।
ਹੂੰ
ਜਦੋਂ ਇਹ ਗਏ ਉੱਥੇ ਪੱਥਰ ਦੇ ਉੱਤੇ, ਉਹ ਤਾਂ ਪਾਣੀ ਉਹ ਨਹੀਂ ਸੀ, ਬਿਲਕੁਲ ਆਰਾਮ ਦੇ ਨਾਲ ਚਲੇ ਗਏ। ਦੇਖਦੇ ਦੇਖਦੇ ਮਿੰਟਾਂ ਸਕਿੰਟਾਂ 'ਚ ਪਾਣੀ ਆ ਗਿਆ, ਉੱਤੋਂ ਲੰਘਣ ਦਾ ਵੀ ਸਮਾਂ ਵਾਪਸ ਨਹੀਂ ਮਿਲਿਆ। ਤੇ ਇਹ ਸਭ ਤੋਂ ਪਹਿਲੀ ਦੇਖੋ ਲਾਹਨਤ ਉਹਨਾਂ ਲਾਹਨਤੀਆਂ ਤੇ ਜਿਹੜੇ ਵੀਡੀਓ ਬਣਾ ਰਹੇ ਸੀ, ਜਿਹੜੇ ਇਹ ਸੋਚ ਰਹੇ ਸੀ ਕਿ ਕਿਆ ਵਾਹ ਕਮਾਲ ਦੇ ਸ਼ਾਟ ਸਾਨੂੰ ਮਿਲ ਗਏ, ਸਾਡੀ ਵੀਡੀਓ ਤਾਂ ਇਹ ਮਿਲੀਅਨ 'ਚ ਚੱਲੂਗੀ, ਇਹਦੇ ਤੋਂ ਤਾਂ ਅਸੀਂ ਬਈ ਕਿੰਨੇ ਕੁ ਪੈਸੇ ਵੱਟ ਲਵਾਂਗੇ ਯਾਰ, ਕਿੰਨੇ ਕੁ ਪੈਸੇ ਵੱਟ ਲਓਗੇ।
ਹੂੰ ਪੰਜ ਜ਼ਿੰਦਗੀਆਂ ਦਾਅ ਤੇ ਲਾਤੀਆਂ।
ਤੇ ਉਹ ਪੈਸੇ ਵੱਟ ਕੇ ਜੇ ਤੁਹਾਨੂੰ ਮੰਨ ਲਓ ਤੁਸੀਂ ਪੰਜਾਹ ਹਜ਼ਾਰ ਵੀ ਇੱਕ ਵੀਡੀਓ ਤੋਂ ਕਮਾ ਲਿਆ ਜਾਂ ਵੀਹ ਹਜ਼ਾਰ ਕਮਾ ਲਿਆ, ਤਾਂ ਕੀ ਕਮਾਇਆ ਯਾਰ ਤੁਸੀਂ? ਕਿਸੇ ਦੀ ਜਾਨ ਦਾ ਤਮਾਸ਼ਾ ਬਣਾ ਕੇ ਤੁਸੀਂ ਉਹ ਪੈਸੇ ਕਮਾਏ ਨੇ, ਉਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ ਹੈਗੇ। ਇਹੋ ਜਿਹੀ ਕਮਾਈ ਕੰਮ ਨਹੀਂ ਆਉਂਦੀ। ਤੁਹਾਨੂੰ ਲੱਗਣਾ ਚਾਹੀਦਾ ਸੀ ਉੱਥੇ ਆਪਣੇ ਕੈਮਰੇ ਸੁੱਟ ਦਿੰਦੇ ਥੱਲੇ, ਆਈਡੀਆ ਦੇਣਾ ਚਾਹੀਦਾ ਸੀ, ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਸੀ। ਤੇ ਹੁਣ ਦੂਸਰੀ ਗੱਲ ਕਿਹੜੀ ਜਿਹੜੀ ਤੁਸੀਂ ਕਹੀ ਕਿ ਜੇ ਕੋਈ ਸਰਦਾਰ ਹੁੰਦਾ, ਜੇ ਕੋਈ ਪੱਗ ਵਾਲਾ ਹੁੰਦਾ ਇੱਕ ਉੱਥੇ, ਤਾਂ ਵਾਕਈ ਮੈਂ ਵੀ ਇਹੀ ਕਹਿਣਾ ਕਿ ਜੇ ਕੋਈ ਸਰਦਾਰ ਹੁੰਦਾ, ਪੱਗ ਵਾਲਾ ਹੁੰਦਾ, ਸਿੱਖ ਦਲੇਰ ਕੌਮ ਦਾ ਕੋਈ ਇਨਸਾਨ ਹੁੰਦਾ, ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਉਹ ਖੜਾ ਰਹਿ ਜਾਂਦਾ। ਉਹਨੇ ਕੋਸ਼ਿਸ਼ ਕਰਨੀ ਸੀ, ਚਾਹੇ ਉਹ ਉਹਦਾ ਕੁਝ ਲੱਗਦੇ ਸੀ ਉਹ ਚਾਹੇ ਨਹੀਂ ਲੱਗਦੇ ਸੀ, ਫੇਰ ਵੀ ਉਹਨਾਂ ਨੇ ਅੰਦਰ ਜਾਣਾ ਸੀ।
ਬਿਲਕੁਲ।
ਤੇ ਜੇ ਅਸੀਂ ਐਦਾਂ ਅੰਦਰ ਜਾਂਦੇ ਆ ਨਾ ਕਿਸੇ ਨੂੰ ਬਚਾਉਣ ਦੇ ਲਈ, ਤਾਂ ਸਾਨੂੰ ਬਾਅਦ 'ਚ ਇਹ ਵੀ ਕਹਿ ਦਿੰਦਾ ਕਿ ਸਰਦਾਰ ਤਾਂ ਮੂਰਖ ਨੇ, ਐ ਵੀ ਕਹਿ ਦਿੰਦੇ ਨੇ ਲੋਕ। ਸਰਦਾਰ ਮੂਰਖ ਨਹੀਂ ਹੈਗੇ, ਸਰਦਾਰ ਦਲੇਰ ਨੇ, ਸਰਦਾਰ ਮਰਨ ਤੋਂ ਡਰਦੇ ਨਹੀਂ। ਗੱਲ ਇਹ ਹੈ, ਸਰਦਾਰ ਮੌਤ ਨੂੰ ਮਖੌਲ ਕਰਨਾ ਜਾਣਦੇ ਨੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ।
ਜੀ ਤੁਹਾਡੇ ਸਾਹਮਣੇ ਜੋ ਕੋਈ ਮਰਦਾ, ਜੇ ਤੁਸੀਂ ਉੱਥੇ ਖੜੇ ਹੋ ਨਾ, ਤਾਂ ਤੁਸੀਂ ਉਸੇ ਟਾਈਮ ਮਰ ਗਏ। ਤੁਸੀਂ ਉਸ ਬੰਦੇ ਦੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ।
ਹੂੰ ਬਿਲਕੁਲ।
ਇਹ ਸਾਡਾ ਧਰਮ ਸਿਖਾਉਂਦਾ। ਇਸ ਕਰਕੇ ਸਰਦਾਰ ਜਾਂਦੇ ਨੇ, ਇਸੇ ਕਰਕੇ ਇਹ ਅੱਜ ਕਿਹਾ ਜਾ ਰਿਹਾ ਪੂਰੇ ਦੇਸ਼ 'ਚ ਕਿ ਜੇ ਇੱਥੇ ਜੇ ਕੋਈ ਸਰਦਾਰ ਹੁੰਦਾ ਨਾ, ਤਾਂ ਇੱਕ ਅੱਧੇ ਬੱਚੇ ਨੂੰ ਤਾਂ ਉਹ ਬਚਾ ਲੈਂਦਾ, ਵਾਕਈ ਬਚਾ ਲੈਂਦਾ। ਅੱਛਾ, ਹੁਣ ਦੂਸਰੀ ਗੱਲ ਇਹ ਹੈ, ਕਈ ਲੋਕ ਕਹਿਣਗੇ ਅੱਛਾ ਅੱਛਾ ਇਹ तो ऐसे कह रहे हैं भी सरदार के पगड़ी बांधी होती है तो सरदार पगड़ी खोल लेते, उसकी रस्सी बना लेते तो उससे बचा लेते। ਉਹ ਬਈ ਇਹ ਇਹੋ ਜਿਹੀ ਗੱਲ ਵੀ ਨਹੀਂ ਹੈ। ਮੰਨਿਆ ਕਿ ਠੀਕ ਹੈ, ਪੱਗ ਹੈ ਜਿਹੜੀ ਕੰਮ ਐਮਰਜੈਂਸੀ 'ਚ ਆ ਜਾਂਦੀ ਹੈ ਬਹੁਤ ਵਾਰ, ਕਿਉਂਕਿ ਵੈਸੇ ਤਾਂ ਅਸੀਂ ਦਸਤਾਰ ਲਾਉਂਦੇ ਨਹੀਂ ਇੱਦਾਂ, ਪਰ ਜਦੋਂ ਕਿਸੇ ਦੀ ਜਾਨ ਬਚਾਉਣੀ ਹੋਵੇ ਫਿਰ ਅਸੀਂ ਦਸਤਾਰ ਆਪਣੀ ਸਨਮਾਨਪੂਰਵਕ ਲਾ ਕੇ ਉਹਨੂੰ ਯੂਜ਼ ਕਰ ਲੈਂਦੇ ਹਾਂ। ਬਹੁਤ ਸਾਰੀਆਂ ਘਟਨਾਵਾਂ ਐਸੀਆਂ ਨੇ।
ਇਹ ਵਿਦੇਸ਼ 'ਚ ਇੱਕ ਘਟਨਾ ਵਾਪਰੀ ਸੀ, ਉੱਥੇ ਪੰਜਾਬੀ ਮੁੰਡੇ ਨੇ ਆਪਣੀ ਦਸਤਾਰ ਲਾ ਕੇ, ਹਾਂ ਉਹ ਲੇਕ, ਹਾਂਜੀ ਹਾਂ, ਉਹਨਾਂ ਨੂੰ ਬਚਾਇਆ ਸੀ ਤੇ ਉਹ ਸਰਕਾਰ ਨੇ ਸਨਮਾਨ ਵੀ ਕੀਤਾ ਸੀ।
ਹਾਂ ਹਾਂ, ਲੇਕ 'ਚ ਡੁੱਬ ਰਹੀਆਂ ਸੀ ਸ਼ਾਇਦ ਉਹ, ਹਨਾ ਕੁੜੀਆਂ, ਹਾਂ ਉਹ ਉਹਨਾਂ ਨੂੰ ਸਨਮਾਨ ਵੀ ਕੀਤਾ ਸੀ।
ਬਿਲਕੁਲ।
ਹੁਣ ਮੈਂ ਇਹ ਗੱਲ ਕਿਉਂ ਕਹਿ ਰਿਹਾ ਵੀ ਕਿਤੇ ਇਹ ਨਾ ਪਤੰਦਰੋਂ ਸਮਝ ਲਿਓ ਵੀ ਸਰਦਾਰ ਦੇ ਪੱਗ ਬੰਨੀ ਹੁੰਦੀ ਹੈ ਕਿ ਉਹ ਰਸ ਜਾਂ ਲੱਜ ਦਾ ਕੰਮ ਕਰ ਦਿੰਦੀ ਆ। ਗੱਲ ਇਹ ਨਹੀਂ ਕਹਿ ਰਹੇ ਅਸੀਂ ਵੀ ਦਸਤਾਰ ਵਾਲਾ ਹੁੰਦਾ, ਦਸਤਾਰ ਵਾਲਾ ਅਸੀਂ ਤਾਂ ਕਹਿ ਰਹੇ ਹਾਂ ਕਿ ਮਤਲਬ ਪੰਜਾਬੀ ਹੁੰਦਾ, ਸਿੱਖ ਹੁੰਦਾ, ਕੋਈ ਕੌਮ ਦਾ ਬੰਦਾ ਹੁੰਦਾ। ਕਿਉਂ ਹੁੰਦਾ? ਕਿਉਂ ਦਲੇਰ ਹੈ।
ਬਿਲਕੁਲ ਜੀ।
ਇਹ ਨਹੀਂ ਵੀ ਪੱਗ ਕਰਕੇ ਅਸੀਂ ਕਹਿ ਰਹੇ ਹਾਂ, ਕਿਉਂਕਿ ਦਲੇਰ ਨੇ ਇਹ ਸਰਦਾਰ, ਕਿਉਂਕਿ ਕੌਮ ਦਲੇਰਾਂ ਦੀ ਹੈ, ਇਸ ਕਰਕੇ ਉਹਨਾਂ ਨੇ ਕੋਸ਼ਿਸ਼ ਹਮੇਸ਼ਾ ਕਰਨੀ ਸੀ।
ਮੌਤ ਨੂੰ ਮਖੌਲਾ ਕਰਦੇ ਆ।
ਇਹੀ ਕਾਰਨ ਹੈ ਕਿ ਅੱਜ ਤੁਸੀਂ ਬਹੁਤ ਸਾਰੀਆਂ ਵੀਡੀਓ ਤੁਸੀਂ ਜਿਹੜੀਆਂ ਵਾਇਰਲ ਹੋਈਆਂ, ਤੁਸੀਂ ਕਮੈਂਟ ਪੜ੍ਹਿਓ ਥੱਲੇ, ਉਹ 'ਚ ਤੁਹਾਨੂੰ ਬਹੁਤ ਸਾਰੇ ਕਮੈਂਟ ਐਸੇ ਮਿਲਣਗੇ ਕਿ ਅਗਰ ਇੱਥੇ ਕੋਈ ਸਰਦਾਰ ਹੁੰਦਾ ਤਾਂ ਸ਼ਾਇਦ ਉਹ ਕੋਈ ਨਾ ਕੋਈ ਯਤਨ ਕਰਦਾ। ਹਾਲਾਂਕਿ ਇਸ ਵੀਡੀਓ 'ਚ ਵੀ ਅਸੀਂ ਦੇਖ ਰਹੇ ਹਾਂ ਕਿ ਉਹ ਇੱਕ ਟਾਹਣਾ ਜਾਂ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਅੱਗੇ ਉਹਨਾਂ ਦਾ ਦਿਮਾਗ ਨਹੀਂ ਚੱਲਦਾ ਵੀ ਅਸੀਂ ਕੀ ਕਰੀਏ। ਅੱਛਾ, ਜੇ ਦਿਮਾਗ ਵੀ ਚੱਲ ਜਾਂਦਾ ਤਾਂ ਗੱਲ ਤਾਂ ਉਹ ਹੋ ਜਾਂਦੀ ਹੈ ਨਾ ਕਿ ਬਿੱਲੀ ਦੇ ਗਲੇ 'ਚੋਂ ਕਹਿੰਦੇ ਕਿ ਚੂਹਿਆਂ ਨੇ ਸਲਾਹ ਕਰ ਲਈ ਕਿ ਯਾਰ ਬਿੱਲੀ ਦੇ ਗਲੇ 'ਚ ਘੰਟੀ ਬੰਨੇ ਆਉਂਦੇ ਆ, ਵੀ ਜਦੋਂ ਆਇਆ ਕਰੂਗੀ ਆਪਾਂ ਉਹ ਜਦੋਂ ਹਿੱਲ ਕੇ ਆਊਗੀ ਘੰਟੀ ਖੜਕੂਗੀ, ਆਪਾਂ ਨੂੰ ਪਤਾ ਲੱਗ ਜੂ, ਆਪਾਂ ਲੁਕ ਜਾਂਗੇ।
ਉਹ ਖੜਕੂ ਜੀ।
ਸਲਾਹ ਤਾਂ ਕਰ ਲਈ ਸਾਰਿਆਂ ਨੇ, ਟੱਲੀ ਵੀ ਲਿਆਂਦੀ, ਘੰਟੀ ਵੀ ਲਿਆਂਦੀ, ਹੁਣ ਪਤੰਦਰ ਕੋਈ ਬੰਨਣ ਵਾਲਾ ਰਾਜੀ ਨਹੀਂ।
ਸਭ ਤੋਂ ਵੱਡਾ ਸਵਾਲ ਇਹੀ ਖੜਾ ਹੋ ਗਿਆ ਵੀ ਕਿਹੜਾ ਜਾਊ ਬੰਨਣ।
ਸਵਾਲ ਤਾਂ ਇਹੀ ਸੀ। ਹਾਂ, ਸੋ ਇਹੀ ਇੱਥੇ ਸੀ।
ਹੂੰ
ਟਾਣੇ ਟੂਣੇ ਤਾਂ ਤੋੜ ਲਏ ਉਹਨਾਂ ਨੇ, ਕੁਝ ਬਣਾ ਵੀ ਲੈਂਦੇ, ਪਰ ਗੱਲ ਤਾਂ ਇਹ ਸੀ ਵੀ ਪਾਣੀ 'ਚ ਕਿਹੜਾ ਜਾਊਗਾ। ਗੱਲ ਉੱਥੇ ਹੌਸਲੇ ਦੀ ਆ, ਦਲੇਰੀ ਦੀ ਆ। ਸੋ ਇਸੇ ਕਾਰਨ ਹੈ ਕਿ ਹਮੇਸ਼ਾ ਹੀ ਜਦੋਂ ਵੀ ਦੇਸ਼ ਤੇ ਭੀੜ ਪੈਂਦੀ ਹੈ ਉਦੋਂ ਹੀ ਪੰਜਾਬੀਆਂ ਨੂੰ ਯਾਦ ਕੀਤਾ ਜਾਂਦਾ। ਉਦੋਂ ਉਦੋਂ ਦੇਸ਼ ਦੀ ਆਜ਼ਾਦੀ 'ਚ ਦੇਖੋ ਦੋ ਕੌਮਾਂ ਦਾ ਬੜਾ ਇੰਪੋਰਟੈਂਟ ਸੀ, ਇੱਕ ਪੰਜਾਬੀਆਂ ਦਾ, ਇੱਕ ਬੰਗਾਲੀਆਂ ਦਾ, ਕਿਉਂਕਿ ਬੰਗਾਲੀ ਵੀ ਬੜੇ ਦਲੇਰ ਨੇ, ਉਹ ਵੀ ਬੜੇ ਮਤਲਬ ਸ਼ਿਰੜੀ ਨੇ ਪੂਰੇ, ਆਪਣੇ ਵਾਂਗ ਕਹਿ ਸਕਦੇ ਹਾਂ ਆਪਾਂ। ਬੰਗਾਲੀਆਂ ਦਾ ਵੀ ਬੜਾ ਯੋਗਦਾਨ ਰਿਹਾ। ਸੁਭਾਸ਼ ਚੰਦਰ ਬੋਸ ਬੰਗਾਲੀ ਸੀ, ਉਹਨਾਂ ਨੇ ਇੱਕ ਫੌ ਆਜ਼ਾਦ ਹਿੰਦ ਫੌਜ ਖੜ੍ਹੀ ਕਰ ਲਈ ਸੀ ਅੰਗਰੇਜ਼ਾਂ ਦੇ ਮੁਕਾਬਲੇ। ਉਹ ਤਾਂ ਚਲੋ ਸਾਡੇ ਲੀਡਰ ਉਸ ਹਿਸਾਬ ਦੇ ਨਾਲ ਨਹੀਂ ਚੱਲੇ, ਉਹ ਕਹਿੰਦੇ ਕਿ ਅਸੀਂ ਹਿੰਸਾ ਦੇ ਰਾਹ ਤੇ ਨਹੀਂ ਚੱਲਣਾ, ਅਸੀਂ ਹਿੰਸਾਵਾਦੀ ਹਾਂ, ਤਾਂ ਉਹ ਗੱਲ ਵੱਖਰੀ ਹੋ ਗਈ ਸੀ। ਪਰ ਪੰਜਾਬ ਦੇ ਲੋਕ ਤਾਂ ਹਮੇਸ਼ਾ ਹੀ ਅੱਗੇ ਰਹਿੰਦੇ ਨੇ। ਇਸੇ ਕਰਕੇ ਆ ਕਿ ਆਹ ਜਿਹੜੇ ਲਾਹਨਤੀ ਵੀਡੀਓ ਬਣਾ ਰਹੇ ਸੀ ਤੇ ਉਹਨਾਂ ਨੂੰ ਤਾਂ ਲਾਹਨਤਾਂ ਪੈ ਹੀ ਰਹੀਆਂ ਨੇ, ਪਰ ਇੱਕ ਜਿਹੜੀ ਕਮੀ ਉਸ ਵੇਲੇ ਕਰੀ ਹੈ ਕਿ ਉਹ ਸ਼ਾਇਦ ਪਰਿਵਾਰ ਨੂੰ ਬਚਾਇਆ ਜਾਂਦਾ। ਜੇ ਉੱਥੇ ਕੋਈ ਸਰਦਾਰ ਹੁੰਦਾ, ਜੇ ਕੋਈ ਸਿੱਖ ਹੁੰਦਾ, ਜੇ ਕੋਈ ਪੰਜਾਬੀ ਹੁੰਦਾ ਤਾਂ ਉਹ ਜ਼ਰੂਰ ਬਚਾਉਣ ਦੀ ਕੋਸ਼ਿਸ਼ ਕਰਦਾ। ਆਹ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਹੁਣ ਲਾਸ਼ਾਂ ਬਾਹਰ ਆਈਆਂ ਨੇ, ਇਹ ਸ਼ਾਇਦ ਨਾ ਦੇਖਣੀਆਂ ਪੈਂਦੀਆਂ। ਇੱਕ ਅੱਧੇ ਨੂੰ ਤਾਂ ਦੇਖੋ ਕੋਸ਼ਿਸ਼ ਕਰਕੇ ਬਚਾਇਆ ਜਾ ਸਕਦਾ ਸੀ, ਪਰ ਅਫਸੋਸ ਕਿ ਉੱਥੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਹਰ ਇੱਕ ਨੇ ਬਸ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਵੀ ਪੂਰੀ ਫੋਲੋ ਕਰਦਿਆਂ ਦੀ ਕਿ ਜਦੋਂ ਰੁੜ ਜਾਂਦੇ ਆ ਫਿਰ ਵੀ ਉਹਨਾਂ ਨੂੰ ਫੋਲੋ ਕਰਦਾ ਕੈਮਰਾ ਉਹਨਾਂ ਦਾ ਕਿ ਜਿੱਥੋਂ ਤੱਕ ਸ਼ਾਰਟ ਹੋ ਸਕੇ ਅਸੀਂ ਲੈ ਲਈਏ। ਸੋ ਹੁਣ ਇਹੀ ਕਹਿ ਸਕਦੇ ਹਾਂ, ਦੇਖੋ ਅਪੀਲ ਹੀ ਕਰ ਸਕਦੇ ਹਾਂ ਆਪਾਂ, ਕਿਸੇ ਦੇ ਫੜ ਕੇ ਧੱਕੇ ਦੇ ਨਾਲ ਆਪਾਂ ਤਾਂ ਇਹ ਕਹਿ ਨਹੀਂ ਸਕਦੇ ਕਿ ਜਦੋਂ ਬਈ ਤੁਹਾਨੂੰ ਕਿਤੇ ਦਿਖਦੀ ਹੈ ਨਾ ਬਿਪਤਾ ਆਸੇ-ਪਾਸੇ, ਕਿਰਪਾ ਵੀਡੀਓ ਬਣਾਉਣ ਦੇ ਵੱਲ ਨਾ ਜਾਇਆ ਕਰੋ, ਬਚਾਉਣ ਦੇ ਵੱਲ ਜਾਇਆ ਕਰੋ। ਤੁਹਾਡੇ ਉਸ ਟਾਈਮ ਜੇ ਤੁਸੀਂ ਕਿਸੇ ਦੀ ਮਦਦ ਕਰੋ ਤਾਂ ਜ਼ਿੰਦਗੀ ਬਚ ਸਕਦੀ ਹੈ। ਤੁਸੀਂ ਇੱਕ ਪਰਿਵਾਰ ਦੇ ਜੀ ਜੀ ਜੇਕਰ ਜਾਨ ਬਚਾਉਂਦੇ ਹੋ ਤਾਂ ਸਮਝ ਲਓ ਸਾਰੇ ਪਰਿਵਾਰ ਨੂੰ ਬਚਾ ਲੈਂਦੇ ਹੋ।
ਬਿਲਕੁਲ।
ਸੋ ਇਹਨਾਂ ਗੱਲਾਂ ਤੋਂ ਤੌਬਾ ਕਰਨੀ ਚਾਹੀਦੀ ਆ। ਸੋ ਜਿੱਥੇ ਵੀ ਲੋੜ ਹੋਵੇ ਉੱਥੇ ਆਪਣੇ ਕੈਮਰੇ, ਫੋਨ ਇੱਕ ਪਾਸੇ ਰੱਖ ਕੇ ਜ਼ਰੂਰਤਮੰਦ ਦੀ ਸਹਾਇਤਾ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ।
ਜੀ ਬਿਲਕੁਲ। ਤਾਂ ਇਹ ਇੱਕ ਵੱਡੀ ਘਟਨਾ ਸੀ ਜਿਸ ਵਿੱਚ ਕਿ ਇੱਕੋ ਹੀ ਪਰਿਵਾਰ ਦੇ ਪੰਜ ਜੀ ਹੈ ਜਿਹੜੇ ਉਹ ਪਾਣੀ ਵਿੱਚ ਵਹਿ ਜਾਂਦੇ ਆ, ਤੇ ਉੱਥੇ ਹੀ ਇਸ ਘਟਨਾ ਤੋਂ ਲੋਕਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ ਕਿ ਉਹ ਜੇਕਰ ਘੁੰਮਣ ਫਿਰਨ ਜਾਂਦੇ ਆ ਤਾਂ ਤਸਵੀਰਾਂ ਅਜਿਹੀ ਜਗ੍ਹਾ ਖੜ੍ਹ ਕੇ ਨਾ ਖਿਚਵਾਉਣ।